ਤੁਸੀਂ ਕੱਲ ਦੇਖਿਆ ਕਿ ਐਸ ਵਾਈ ਐਲ ਦੇ ਮੁੱਦੇ ਤੋਂ ਬਾਅਦ ਜਦੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਸਰ ਮੈਂ ਦਿਲੋਂ ਦੁਖੀ ਹਾਂ ਇਸ ਚੀਜ਼ ਨੂੰ ਲੈ ਕੇ।
ਹੂੰ।
ਮੈਨੂੰ ਮੈਂ ਉਧਰ ਨਹੀਂ ਜਾਊਂਗਾ ਜਿੱਧਰ ਜਨਤਾ ਜਾ ਕੇ ਇਹਨਾਂ ਨੂੰ ਟਰੋਲ ਕਰ ਰਹੀ ਹੈ।
ਹੂੰ।
ਮੈਂ ਕੋਈ ਟਰੋਲਰ ਨਹੀਂ ਹਾਂ, ਪਰ ਮੇਰੇ ਮੁੱਖ ਮੰਤਰੀ ਸਾਹਿਬ ਦੀ, ਜਿਹੜੇ ਕਿ ਪੰਜਾਬ ਦੀ ਪੱਗ ਦਾ ਕਹਿ ਲਓ ਕਿ ਸਭ ਤੋਂ ਖੂਬਸੂਰਤ ਪੇਚ ਨੇ, ਠੀਕ ਹੈ ਨਾ ਜੀ, ਸਾਡੇ ਲਈ ਅੱਜ ਸਨਮਾਨਯੋਗ ਨੇ, ਉਹਨਾਂ ਦਾ ਅਹੁਦਾ ਸਨਮਾਨਯੋਗ ਹੈ।
ਜੀ। ਹੂੰ। ਜੀ ਜੀ।
ਪਰ ਜਿਸ ਤਰ੍ਹਾਂ ਉਹਨਾਂ ਦੇ ਪੱਗ ਦਾ ਲੜ, ਕਿਉਂਕਿ ਉਹ ਪੂਰੇ ਦੇਸ਼ ਨੂੰ ਸੰਬੋਧਨ ਕਰ ਰਹੇ ਸਨ ਉਸ ਸਮੇਂ, ਮੈਂ ਦਿਲੋਂ ਦੁਖੀ ਹੋਇਆ ਉਸ ਚੀਜ਼ ਨੂੰ ਲੈ ਕੇ।
ਹੂੰ।
ਮੈਨੂੰ ਨਹੀਂ ਪਤਾ ਕੀ ਹਾਲਾਤ ਰਹੇ ਨੇ, ਕਾਹਲੀ ਚ ਆਏ ਨੇ, ਕਿੱਦਾਂ ਆਏ ਨੇ, ਉਹਨਾਂ ਦੇ ਨਾਲ ਦੇ ਸਟਾਫ ਨੇ ਉਕਾਈ ਕਰ ਦਿੱਤੀ ਹੈ, ਮੈਂ ਉਸ ਚੱਕਰ 'ਚ ਨਹੀਂ ਪਾਉਂਗਾ।
ਜੀ। ਹੂੰ। ਹੂੰ।
ਪਰ ਵਿਅਕਤੀਗਤ ਤੌਰ ਤੇ ਮੈਨੂੰ ਸ਼ਰਮਿੰਦਗੀ ਹੈ ਸਾਹਿਬ, ਮਾਯੂਸੀ ਹੈ ਇਸ ਗੱਲ ਨੂੰ ਲੈ ਕੇ ਕਿ ਪੱਗ ਸਾਡੀ ਪਛਾਣ ਹੈ।
ਹੂੰ।
ਮੁੱਖ ਮੰਤਰੀ ਖੁਦ ਸਾਡਾ ਕਹਿ ਲਓ ਕਿ ਇੱਕ ਤਿੰਨ ਕਰੋੜ ਲੋਕਾਂ ਦਾ ਨੁਮਾਇੰਦਾ ਹੈ, ਉਹਨਾਂ ਦੀ ਕੁਰਸੀ ਸਾਡੇ ਲਈ ਸਤਿਕਾਰਤ ਹੈ।
ਜੀ। ਹੂੰ।
ਉਹ ਬੋਲਦੇ ਨੇ, ਦੇਸ਼ ਸੁਣਦਾ ਹੈ, ਪੰਜਾਬ ਸੁਣਦਾ ਹੈ।
ਬਿਲਕੁਲ।
ਤਾਂ ਮੈਂ ਖੁਦ ਮਾਯੂਸ ਹਾਂ ਇਸ ਚੱਕਰ ਦੇ ਵਿੱਚ ਕਿ ਇਹ ਗੱਲ ਜਿਹੜੀ ਕੱਲ ਹੋਈ ਹੈ ਨਾ, ਤੇ ਅੱਜ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਪੇਜਾਂ ਤੇ ਵੀਡੀਓ ਚੱਲ ਰਹੀਆਂ ਨੇ, ਆਲੋਚਨਾਤਮਕ ਕਹਿ ਲਓ ਜਾਂ ਟ੍ਰੋਲਿੰਗ ਕਹਿ ਲਓ, ਉਹ ਸਭ ਦੁਖਦ ਹੈ, ਦੁਖਦ ਹੈ।
ਹੂੰ। ਜੀ ਜੀ ਜੀ। ਹਾਂਜੀ। ਹੂੰ।
ਮਾਨ ਸਾਹਿਬ ਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਜੀ।
ਜੀ ਜੀ ਬਿਲਕੁਲ ਮਿੰਟੂ ਜੀ। ਚਲੋ ਆਪਾਂ ਤੇ ਜੀ ਗੱਲਾਂ ਜਿਹੜੀਆਂ ਹੁਣ ਕੁਝ ਰਿਕਾਰਡ ਤੇ ਹੁੰਦੀਆਂ ਨੇ, ਕੁਝ ਲੁਕੀਆਂ ਛੁਪੀਆਂ ਹੁੰਦੀਆਂ ਨੇ।
ਹਾਂ ਬਿਲਕੁਲ ਜੀ ਕੰਗ ਸਾਹਿਬ, ਮੈਂ ਠੀਕ ਹੈ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ। ਤਾਂ ਉਹ ਮਾਯੂਸੀ ਹੁੰਦੀ ਹੈ।
ਹੂੰ।
ਮੈਂ ਖੁਦ ਮਤਲਬ ਕਿ ਇੱਕ ਬਤੌਰ ਨਾਗਰਿਕ, ਆਹ ਚੀਜ਼ ਛੱਡ ਦਿਓ, ਇਸ ਪੇਸ਼ੇ ਨੂੰ ਛੱਡ ਦਿਓ, ਤਾਂ ਆਪਾਂ ਇੱਕ ਸਧਾਰਨ ਨਾਗਰਿਕ ਰਹਿ ਜਾਂਦੇ ਹਾਂ।
ਹੂੰ। ਜੀ।
ਪਰ ਕੁਝ ਗੱਲਾਂ ਜਿੱਦਾਂ ਤੁਹਾਨੂੰ ਪਤਾ ਨਾ, ਸਿਸੋਦੀਆ ਨੇ ਜਿਸ ਦਿਨ ਇਹਨਾਂ ਨੂੰ ਪਾਸੇ ਕੀਤਾ ਸੀ, ਮੇਰਾ ਖੂਨ ਖੌਲ ਗਿਆ ਸੀਗਾ ਸਾਹਿਬ।
ਹੂੰ ਹੂੰ। ਬਿਲਕੁਲ ਬਿਲਕੁਲ, ਉਸ ਦਿਨ ਵੀ ਤੁਸੀਂ ਗੱਲ ਕੀਤੀ ਸੀ।
ਮੈਂ ਕੋਲ ਹੁੰਦਾ ਤੇ ਉਸ, ਹਾਂਜੀ, ਕੋ ਕੋਲ ਹੁੰਦਾ ਤਾਂ ਸ਼ਾਇਦ ਮੈਂ ਉਹਨਾਂ ਨੂੰ ਵੀ ਫੜ ਲੈਂਦਾ ਬਾਂਹ ਤੋਂ ਕਿ ਦੱਸੋ ਬਈ ਕੀ ਗੱਲ ਆ।
ਹਾਂ। ਹੂੰ। ਜੀ।
ਸਰ, ਇੰਨੀ ਜੁਰਤ ਵੀ ਰੱਖਦਾ ਮੈਂ, ਠੀਕ ਹੈ ਨਾ, ਕਿ ਤੁਸੀਂ ਮੇਰੇ ਮੁੱਖ ਮੰਤਰੀ ਦੀ ਇਦਾਂ ਨਹੀਂ ਕਰ ਸਕਦੇ ਸਰ।
ਹੂੰ ਹੂੰ ਹੂੰ। ਜੀ ਜੀ ਬਿਲਕੁਲ ਮਿੰਟੂ ਜੀ। ਖੈਰ ਚਲੋ, ਅੱਜ ਕੱਲ੍ਹ ਇਹ ਹੈ ਨਾ ਜੀ, ਕੋਈ ਵੀਡੀਓ, ਕੋਈ ਪੋਸਟਰ ਜੇ ਕੋਈ ਇਸ ਤਰ੍ਹਾਂ ਆ ਜਾਂਦਾ ਹੈ ਸੋਸ਼ਲ ਮੀਡੀਆ 'ਤੇ, ਤਾਂ ਫਿਰ ਉਹ ਵਾਇਰਲ ਵੀ ਬਹੁਤ ਹੋ ਜਾਂਦਾ ਅਤੇ ਵੇਖਣ ਵਾਲੇ ਦਾ, ਉਸ ਨੂੰ ਸ਼ੇਅਰ ਕਰਨ ਵਾਲੇ ਦਾ ਨਜ਼ਰੀਆ ਵੱਖਰਾ ਵੱਖਰਾ ਹੁੰਦਾ।
ਜੀ ਜੀ।